ਜੂਨਰ ਫੋਰ ਤੋਂ ਹੋਣਾ ਹੈ ਜੂਨਰ ਫੋਰ ਤੋਂ ਹੋਣਾ ਕਲਪਸ ਹੋਵੇਗਾ ਇਨਸ਼ਾਅੱਲਾ ਆਈ ਸਰਵਰ ਜੂਨਰ ਫੋਰ ਫਾਈਰ ਸਟੇਸ਼ਨ ਜੂਨਰ ਫੋਰ ਡੈਲਟਾ 1 ਜੂਨਰ ਫੋਰ ਇਹਦਾ ਰਿਜ਼ਿਸਟੈਂਸ ਕਰੰਟਸ ਫਾਈਰ ਸਟੋਰ ਕਰ ਰੇਂਜ ਦੇ ਸਾਰੇ ਜੀਓਐਸ ਐਸਐਚਓਸ ਤੋਂ ਤਿੰਨੇ ਐਸਐਸਪੀਸ ਨੂੰ ਲੋਡ ਕਰ ਅਜਮਰ ਥਾਣਾ ਟਾਂਡੇ ਨੂੰ ਸਰਪ੍ਰਾਈਜ਼ ਚੈੱਕ ਕੀਤਾ 7:30 ਵਜੇ ਇੱਥੇ ਨੰਬਰ 8 ਦਾ 8 ਵਜੇ ਵਾਲੀ ਰੋਲ ਕਾਲ ਮਿਸਿੰਗ ਸੀ ਐਸ ਐਚਓ ਤੇ ਡੀ ਐਸ ਪੀ ਤੁਹਾਡਾ ਆਪਣੇ ਕੁਆਟਰਾਂ ਦੇ ਪਾਏ ਗਏ ਉੱਤੇ ਨਫਰੀ ਬਿਲਕੁਲ ਨਹੀਂ ਸੀ ਹੈਗੀ ਸਿਰਫ ਇੱਕ ਐਡੀਸ਼ਨਲ ਮੁੰਛੀ ਸੀ ਨਾਲ ਹੀ ਕੜਾ ਇੱਕ ਲੇਡੀ ਹਵਾਲਾ ਤੀਏ ਸੀ ਔਰ ਕੋਈ ਵੀ ਲੇਡੀ ਕਾਂਸਟੇਬਲ ਨਹੀਂ ਪ੍ਰੈਜ਼ੈਂਟ ਸੀ ਕੱਲਾ ਹਾਲ ਐਸਐਸਓ ਟਾਂਡੇ ਤੋਂ ਮੈਂ ਪੁਲਿਸ ਲਾਈਨ ਨਾਲ ਗੱਲ ਕਰ ਰਿਹਾ ਤੇ ਡੀਐਸਪੀ ਐਸਐਸਓ ਦੇ ਖਿਲਾਫ ਜਿਹੜਾ ਉਹ ਐਕਸ਼ਨ ਆਊਗਾ ਐਕਸਪਲੇਨੇਸ਼ਨ ਐਸਐਸਪੀ ਸ਼ਰਪੁਰ ਤੋਂ ਵੀ ਕਾਲ ਕੀਤੀ ਜਾਵੇਗੀ ਅੱਗੇ ਵੀ ਮੈਂ ਚੈੱਕ ਕਰਦਾ ਰਹੂੰਗਾ ਕਿ ਕਿਹੜੇ ਕਿਹੜੇ ਖਾਣੇ ਦੇ ਵਿੱਚ ਇਹੋ ਜਿਹੇ ਉਤਾਈਆਂ ਪਾਈਆਂ ਜਾਂਦੀਆਂ ਕਿਤੇ ਵੀ ਮੈਂ ਸਰਪ੍ਰਾਈਜ਼ ਕਿਤੇ ਵੀ ਸਰਪ੍ਰਾਈਜ਼ ਵਿਜ਼ਿਟ ਕਰੂੰਗਾ ਤੇ ਜੇਕਰ ਮੈਨੂੰ ਪਾਇਆ ਗਿਆ ਕਿ ਜਿਹੜੀਆਂ ਇਨਸਟਰਕਸ਼ਨਸ ਇਹਨਾਂ ਨੂੰ ਭੇਜੀਆਂ ਜਿਹੜਾ ਅਜੰਡਾ ਰੀਜ ਆਫਿਸ ਤੋਂ ਆਇਆ ਕਾ ਕੰਸਾਡ ਜੀਓ ਐਸ ਐਚਓ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਉਗਾ ਐਕਸਪਲੋਟਡ ওভার